Hello and welcome back to Krishna Anywhere. ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ ਨੂੰ, ਦੋਸਤਾਂ, ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਗੁਰਦੁਆਰਾ ਜਾਮਣੀ ਸਾਹਿਬ, ਜੋ ਕਿ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਵਜੀਦਪੁਰ ਵਿਖੇ ਸਥਿਤ ਹੈ ਜੀ। ਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਉਸ ਗੁਰਦੁਆਰਾ ਸਾਹਿਬ ਆ। ਬੜੀ ਮਾਨਤਾ ਹੈ ਉਸ ਗੁਰਦੁਆਰਾ ਸਾਹਿਬ ਦੀ। ਕਿਹਾ ਜਾਂਦਾ ਹੈ ਕਿ ਜੋ ਵੀ ਇਨਸਾਨ ਉੱਥੇ ਸੱਚੇ ਦਿਲੋਂ ਅਰਦਾਸ ਬੇਨਤੀ ਕਰਦਾ ਹੈ, ਮੱਥਾ ਟੇਕਦਾ ਹੈ, ਉਹਦਾ ਕਿਸੇ ਵੀ ਤਰ੍ਹਾਂ ਦਾ ਜੋ ਕਰਜ਼ਾ ਹੈ ਉਹ ਮਾਫ ਹੋ ਜਾਂਦਾ ਹੈ ਜੀ। ਤੇ ਭਾਰੀ ਗਿਣਤੀ ਸੰਗਤਾਂ ਉੱਥੇ ਪਹੁੰਚਦੀਆਂ ਨੇ ਤੇ ਮੱਥਾ ਟੇਕਦੀਆਂ ਨੇ। ਆਪਾਂ ਤੁਹਾਨੂੰ ਪਹਿਲਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਲੌਗ ਰਾਹੀਂ ਦਰਸ਼ਨ ਕਰਵਾ ਚੁੱਕੇ ਹਾਂ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਉਸ ਵਲੌਗ ਨੂੰ, ਤੇ ਕਈ ਲੋਕਾਂ ਦੇ ਕਮੈਂਟ ਵੀ ਆਏ ਸੀ ਕਿ ਇਸ ਵਲੌਗ ਨੂੰ ਥੋੜਾ ਡਿਟੇਲ 'ਚ ਦਿਖਾਇਆ ਜਾਵੇ, ਕਿਉਂਕਿ ਉਹ ਵਲੌਗ ਥੋੜਾ ਛੋਟਾ ਬਣਿਆ ਸੀ। ਇਸ ਕਰਕੇ ਹੁਣ ਆਪਾਂ ਦੁਬਾਰਾ ਚੱਲੇ ਹਾਂ ਉਸ ਗੁਰਦੁਆਰਾ ਸਾਹਿਬ ਦਰਸ਼ਨ ਕਰਵਾਉਣ। ਤੇ ਇਸ ਵਾਰ ਆਪਾਂ ਜਿਹੜਾ ਵਲੌਗ ਆ ਪੂਰਾ ਡਿਟੇਲ 'ਚ ਦਿਖਾਵਾਂਗੇ ਤੁਹਾਨੂੰ, ਕੱਲੀ ਕੱਲੀ ਚੀਜ਼ ਕਿਸ ਤਰ੍ਹਾਂ ਹੈ ਉੱਥੇ ਤੇ ਕਦੋਂ ਤੁਸੀਂ ਜਾ ਸਕਦੇ ਹੋ, ਤੇ ਸਾਰਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਆਪਾਂ ਦੱਸਾਂਗੇ। ਤੇ ਬਣੇ ਰਹੋ ਵਲੌਗ ਦੇ ਨਾਲ, ਵਲੌਗ ਤੁਹਾਨੂੰ ਵਧੀਆ ਲੱਗੂਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਤੁਹਾਡੇ ਇੱਕ ਲਾਈਕ ਨਾਲ ਸਾਨੂੰ ਸਪੋਰਟ ਮਿਲਦੀ ਹੈ ਅੱਗੇ ਨੈਕਸਟ ਵੀਡੀਓ ਬਣਾਉਣ ਦੀ। ਤੇ ਹੁਣ ਆਪਾਂ ਵਲੌਗ ਨੂੰ ਕੰਟੀਨਿਊ ਕਰਦੇ ਹਾਂ। ਤੁਸੀਂ ਵਲੌਗ ਨੂੰ ਸਾਰਾ ਲਾਸਟ ਤੱਕ ਵੇਖਿਓ, ਆਪਾਂ ਇਤਿਹਾਸ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਵਾਵਾਂਗੇ ਸਾਰਾ, ਤੇ ਸਾਰਾ ਡਿਟੇਲ 'ਚ ਗੁਰਦੁਆਰਾ ਦਿਖਾਵਾਂਗੇ। ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ ਜੀ, ਬਣੇ ਰਹੋ ਵਲੌਗ ਦੇ ਨਾਲ। ਤੇ ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਗੁਰਦੁਆਰਾ ਸਾਹਿਬ ਐਂਟਰ ਹੁੰਦੇ ਸਾਰ ਹੀ ਪਹਿਲਾਂ ਤੁਹਾਨੂੰ ਪਾਰਕਿੰਗ ਦੇਖਣ ਨੂੰ ਮਿਲਦੀ ਆ। ਤੇ ਮੋਟਰਸਾਈਕਲ ਆਪਾਂ ਪਾਰਕ ਕਰਤਾ ਹੈ। ਪਾਰਕ ਕਰਕੇ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੈਂਸ, ਜਦੋਂ ਤੁਸੀਂ ਦਰਬਾਰ ਸਾਹਿਬ ਨੂੰ ਵੜ ਸਕਦੇ ਹੋ, ਦੇਖਣ ਨੂੰ ਮਿਲਦਾ ਹੈ। ਇਸ ਗੁਰਦੁਆਰਾ ਸਾਹਿਬ ਦੀ ਇੱਕ ਖਾਸੀਅਤ ਹੋਰ ਆ ਕਿ ਇੱਥੇ ਹਰਿਆਲੀ ਬਹੁਤ ਜ਼ਿਆਦਾ ਹੈ। ਬਹੁਤ ਸੋਹਣੇ ਸੋਹਣੇ ਦਰਖਤ ਇੱਥੇ ਲਗਾਏ ਗਏ ਨੇ। ਸੰਡੇ ਦਾ ਦਿਨ ਹੋਣ ਕਰਕੇ ਸੰਗਤ ਭਾਰੀ ਮਾਤਰਾ 'ਚ ਪਹੁੰਚੀ ਹੋਈ ਇੱਥੇ। ਇੱਧਰ ਪਾਰਕਿੰਗ ਸਟੈਂਡ ਆ।
ਤੇ ਇੱਧਰ ਗੱਡੀਆਂ ਦੀ ਪਾਰਕਿੰਗ ਹੈ ਜੀ, ਇੱਧਰ ਟੂ ਵੀਲਰ ਜਿੰਨੇ ਵੀ ਆ ਉਹ ਪਾਰਕ ਕੀਤੇ ਜਾਂਦੇ ਨੇ। ਤੇ ਸਾਹਮਣੇ ਦਰਬਾਰ ਸਾਹਿਬ ਦਾ ਸੋਹਣਾ ਨਜ਼ਾਰਾ। ਤੇ ਇਸ ਸਾਈਡ ਹੀ ਜੋੜਾ ਘਰ ਬਣਿਆ ਹੋਇਆ ਜੀ। ਤੇ ਜੋੜਾ ਘਰ 'ਚ ਆਪਾਂ ਹੁਣ ਜੋੜੇ ਜਮ੍ਹਾਂ ਕਰਵਾਵਾਂਗੇ। ਤੇ ਹਰਿਆਲੀ ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਇਸ ਗੁਰਦੁਆਰਾ ਸਾਹਿਬ 'ਚ। ਉਹ ਸਾਹਮਣੇ ਜੋੜਾ ਘਰ ਬਣਿਆ ਹੋਇਆ ਜੀ, ਜੋੜਾ ਘਰ 'ਚ ਹੁਣ ਜੋੜੇ ਜਮ੍ਹਾਂ ਕਰਵਾਵਾਂਗੇ। ਸਾਹਮਣੇ ਜੋੜਾ ਘਰ ਹੈ ਜੀ। ਰੱਬ ਦਾ। ਰੈਡੀ ਚੱਲ। ਜੋੜੇ ਜਮ੍ਹਾਂ ਆਪਾਂ ਕਰਵਾ ਦਿੱਤੇ ਆ ਜੀ। ਸਾਹਮਣੇ ਮੇਨ ਦਰਬਾਰ ਸਾਹਿਬ ਦਾ ਮੇਨ ਗੇਟ ਜੀ। ਹੁਣ ਅੰਦਰ ਚੱਲਾਂਗੇ, ਮੱਥਾ ਟੇਕਦੇ ਆ, ਇਤਿਹਾਸ ਵਗੈਰਾ ਨਾਲ ਤੁਹਾਨੂੰ ਜਾਣੂ ਕਰਵਾਵਾਂਗੇ। ਵੀਡੀਓ ਦੇ ਨਾਲ ਨਾਲ ਤੁਸੀਂ ਪੂਰਾ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਵਾਂਗੇ ਅਸੀਂ। ਬਣੇ ਰਹੋ ਵਲੌਗ ਦੇ ਨਾਲ। ਗੁਰਦੁਆਰਾ ਗੁਰੂਸਰ ਜਾਮਣੀ ਸਾਹਿਬ, ਪਾਤਸ਼ਾਹੀ ਦਸਵੀਂ, ਵਜੀਦਪੁਰ, ਫਿਰੋਜ਼ਪੁਰ। ਆਓ ਅੰਦਰ ਚੱਲਦੇ ਹਾਂ। ਅੱਜ ਸੰਡੇ ਦਾ ਦਿਨ ਹੋਣ ਕਰਕੇ ਸੰਗਤ ਬਹੁਤ ਪਹੁੰਚੀ ਹੋਈ ਇੱਥੇ। ਤੇ ਇਧਰੋਂ ਆਪਾਂ ਕੜਾਹ ਪ੍ਰਸ਼ਾਦ ਲੈ ਸਕਦੇ ਹਾਂ ਜੀ, ਤੇ ਕੜਾਹ ਪ੍ਰਸ਼ਾਦ ਲੈਂਦੇ ਹਾਂ। ਲਓ ਜੀ, ਪ੍ਰਸ਼ਾਦ ਆਪਾਂ ਲੈ ਆਂਦਾ ਹੈ ਤੇ ਹੁਣ ਚੱਲਦੇ ਅੰਦਰ ਮੱਥਾ ਟੇਕਣ ਲਈ। ਤੇ ਉਹ ਸਾਹਮਣੇ ਪ੍ਰਸ਼ਾਦ ਨੂੰ ਵੀ ਕਿਰਪਾਨ ਭੇਟਾ ਕੀਤੀ ਜਾਂਦੀ ਹੈ।
ਸਾਹਮਣੇ ਉਹ ਜੰਡ ਮੌਜੂਦ ਹੈ ਜੀ, ਜਿੱਥੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ। ਤੇ ਇੱਧਰ ਦਰਬਾਰ ਸਾਹਿਬ ਦੇ ਖੱਬੇ ਹੱਥ ਮੌਜੂਦ ਹੈ ਜੀ ਸਰੋਵਰ ਸਾਹਿਬ। ਹੁਣ ਸਰੋਵਰ ਸਾਹਿਬ ਚੱਲਦੇ ਹਾਂ ਆਪਾਂ, ਇਸ਼ਨਾਨ ਕਰਦੇ ਹਾਂ ਜੀ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਇਸ ਜਗ੍ਹਾ ਪੌੜ ਮਾਰ ਕੇ ਜਲ ਕੱਢਿਆ ਸੀਗਾ ਜੀ, ਤੇ ਉਦੋਂ ਦਾ ਹੀ ਇੱਥੇ ਇਹ ਸਰੋਵਰ ਸਾਹਿਬ ਮੌਜੂਦ ਹੈ। ਤੁਸੀਂ ਦਰਸ਼ਨ ਕਰ ਸਕਦੇ ਹੋ ਸਰੋਵਰ ਸਾਹਿਬ ਦੇ। ਸੰਗਤਾਂ ਦਾ ਇਕੱਠ ਵੀ ਬਹੁਤ ਆ ਜੀ, ਐਤਵਾਰ ਦਾ ਦਿਨ ਹੋਣ ਕਰਕੇ।
ਤੇ ਹੁਣ ਆਪਾਂ ਚੱਲਦੇ ਹਾਂ ਜੀ ਲੰਗਰ ਹਾਲ 'ਚ। ਤੁਹਾਨੂੰ ਲੰਗਰ ਹਾਲ ਦਾ ਦ੍ਰਿਸ਼ ਵੀ ਦਿਖਾਉਂਦੇ ਹਾਂ ਸਾਰਾ। ਇਸ ਸਾਈਡ ਮੌਜੂਦ ਹੈ ਜੀ ਲੰਗਰ ਹਾਲ। ਲੰਗਰ ਹਾਲ ਤੋਂ ਆਪਾਂ ਲੰਗਰ ਛਕ ਕੇ ਬਾਹਰ ਆ ਗਏ ਆ ਜੀ। ਤੇ ਇੱਧਰ ਸਾਹਮਣੇ ਜਿਨ੍ਹਾਂ ਲੋਕਾਂ ਨੇ ਇੱਥੇ ਰੁਕਣਾ ਹੁੰਦਾ, ਉਹਨਾਂ ਦੇ ਰਹਿਣ ਲਈ ਸਰਾਵਾਂ ਵੀ ਬਣਾਈਆਂ ਗਈਆਂ ਹਨ। ਤੇ ਆਹ ਛੋਟੇ ਛੋਟੇ ਪਾਰਕ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ 'ਚ ਦੇਖਣ ਨੂੰ ਮਿਲ ਜਾਂਦੇ ਆ। ਤੇ ਇੱਧਰ ਸੀਗਾ ਸਾਹਮਣੇ ਲੰਗਰ ਹਾਲ ਜੀ। ਇੱਧਰੋਂ ਬਰਤਨਾਂ ਦੀ ਸੇਵਾ ਚੱਲ ਰਹੀ ਹੈ ਸਾਹਮਣੇ। ਤੇ ਚਾਹ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ, ਤੁਸੀਂ ਸਾਰਾ ਲੰਗਰ ਇੱਥੋਂ ਛਕ ਸਕਦੇ ਹੋ। ਤੇ ਇੱਧਰੋਂ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਸੋਹਣਾ ਵਿਊ, ਬਹੁਤ ਸੋਹਣਾ ਦ੍ਰਿਸ਼। ਗੁਰੂ ਗੋਬਿੰਦ ਸਿੰਘ ਜੀ ਦੀ ਦਸ਼ਮ ਪਿਤਾ ਦੀ ਖਾਸ ਬਖਸ਼ਿਸ਼ ਹੈ ਇਸ ਗੁਰਦੁਆਰਾ ਸਾਹਿਬ ਤੇ। ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ ਜੀ। ਇਹ ਉਹ ਇਤਿਹਾਸਕ ਸਥਾਨ ਹੈ ਜਿੱਥੇ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਇਸ ਜਗ੍ਹਾ ਨੂੰ ਉਹਨਾਂ ਨੇ ਚਰਨ ਛੋਹ ਦੇ ਕੇ ਪਵਿੱਤਰ ਕੀਤਾ ਸੀਗਾ। ਤੇ ਇਤਿਹਾਸ ਗਵਾਹ ਹੈ ਕਿ ਇੱਕ ਜੱਟ ਨੇ ਇੱਕ ਬਾਣੀਏ ਤੋਂ ਕਰਜ਼ਾ ਲਿਆ ਸੀਗਾ ਗੁਰੂ ਸਾਹਿਬ ਨੂੰ ਜਾਮਨ ਦੇ ਕੇ, ਤੇ ਉਹ ਜੱਟ ਨੇ ਜੋ ਬਾਣੀਏ ਦਾ ਕਰਜ਼ਾ ਨਹੀਂ ਵਾਪਸ ਕੀਤਾ ਸੀ, ਤੇ ਫਿਰ ਉਹ ਜੋ ਜੱਟ ਸੀਗਾ ਉਹ ਮਰ ਕੇ ਤਿੱਤਰ ਬਣ ਗਿਆ, ਤੇ ਜੋ ਬਾਣੀਆ ਸੀ ਉਹ ਮਰ ਕੇ ਬਾਜ ਬਣ ਗਿਆ ਸੀਗਾ। ਤੇ ਗੁਰੂ ਸਾਹਿਬ ਨੇ ਇਸੇ ਹੱਥੋਂ, ਬਾਜ ਦੇ ਹੱਥੋਂ ਤਿੱਤਰ ਮਰਵਾ ਕੇ ਆਪਣੀ ਜੋ ਜਾਮਣੀ ਸੀ ਉਹ ਉਤਾਰੀ ਸੀ। ਤੇ ਉਸ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਦਾ ਨਾਂ ਜਾਮਣੀ ਸਾਹਿਬ ਪੈ ਗਿਆ ਜੀ। ਤੇ ਉਦੋਂ ਦੀ ਇਸ ਗੁਰਦੁਆਰਾ ਸਾਹਿਬ 'ਚ ਮਾਨਤਾ ਹੈ ਕਿ ਜੋ ਵੀ ਇੱਥੇ ਸੱਚੇ ਦਿਲੋਂ ਇਸ਼ਨਾਨ ਕਰਦਾ ਹੈ, ਮੱਥਾ ਟੇਕਦਾ ਹੈ, ਅਰਦਾਸ ਬੇਨਤੀ ਕਰਵਾਉਂਦਾ ਹੈ, ਉਹਦਾ ਕਿਸੇ ਵੀ ਤਰ੍ਹਾਂ ਦਾ ਜੋ ਕਰਜ਼ਾ ਹੈ ਉਹ ਮਾਫ ਹੋ ਜਾਂਦਾ ਹੈ ਜੀ। ਤੇ ਭਾਰੀ ਗਿਣਤੀ 'ਚ ਸੰਗਤਾਂ ਨੇ ਜੋ ਇੱਥੇ ਪਹੁੰਚਦੀਆਂ ਨੇ ਤੇ ਦਰਸ਼ਨ ਮੇਲੇ ਕਰਦੀਆਂ ਨੇ। ਇੱਥੇ ਬਸੰਤ ਪੰਚਮੀ ਵਾਲੇ ਦਿਨ, ਮੱਸਿਆ ਵਾਲੇ ਦਿਨ ਤੇ ਐਤਵਾਰ ਦੇ ਦਿਨ ਭਾਰੀ ਰਸ਼ ਦੇਖਣ ਨੂੰ ਮਿਲਦਾ ਹੈ ਜੀ। ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਇਹ ਜਗ੍ਹਾ, ਤੇ ਆਓ ਤੇ ਜ਼ਰੂਰ ਦਰਸ਼ਨ ਕਰੋ ਜੀ।
ਹਾਂਜੀ, ਤੇ ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਲੌਗ the and ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਗੁਰਦੁਆਰਾ ਜਾਮਨੀ ਸਾਹਿਬ ਦਾ ਜੋ ਵੀ ਇਤਿਹਾਸ ਦੱਸਿਆ, ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਊਗਾ ਜੀ। ਦੁਬਾਰਾ ਇਸ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਐਡਰੈਸ ਦੱਸ ਦਿੰਦੇ ਹਾਂ: ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਵਜੀਦਪੁਰ, ਗੁਰਦੁਆਰਾ ਜਾਮਨੀਸਰ ਸਾਹਿਬ। ਤੇ ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗੂਗਾ। ਵਧੀਆ ਲੱਗਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਸ਼ੇਅਰ ਕਰਿਓ ਵਲੌਗ ਨੂੰ ਵੱਧ ਤੋਂ ਵੱਧ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤ ਇੱਥੇ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਕਰ ਸਕੇ ਤੇ ਜੋ ਵੀ ਉਹਨਾਂ ਦੇ ਕਰਜ਼ੇ ਨੇ ਉਹਨਾਂ ਦੀ ਮਾਫੀ ਲਈ ਅਰਦਾਸ ਬੇਨਤੀ ਕਰਵਾ ਸਕੇ ਜੀ। ਤੇ ਜਲਦੀ ਹੀ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਬਣੇ ਰਹੋ ਵਲੌਗ ਦੇ ਨਾਲ ਤੇ ਮਿਲਦੇ ਹਾਂ ਜੀ ਜਲਦੀ। ਰੱਬ ਰਾਖਾ।